ਲੋ ਜੀ, ਆ ਗਈ ਆ ਮੈਂ ਸ਼ਿਮਲਾ ਮਿਰਚਾਂ ਤੋੜਨ। ਸ਼ਿਮਲਾ ਮਿਰਚਾਂ ਹੋ ਗਈਆਂ ਏਡੀਆਂ ਏਡੀਆਂ, ਸਾਰੀਆਂ ਤੋੜ ਲੈਣੀ ਆ ਮੈਂ। ਕੁਛ ਆ ਲੱਗੀਆਂ ਤੇ ਕੁਛ ਆ ਲੱਗ ਗਈਆਂ ਵਾ, ਕੁਛ ਦੂਜਿਆਂ ਬੂਟਿਆਂ ਨੂੰ ਲੱਗੀਆਂ ਵਾ। ਬੂਟਾ ਭਰਿਆ ਵਾ ਪਰ ਹਜੇ ਛੋਟੀਆਂ ਨੇ। ਚਾਰ ਆ ਵਾ ਤੇ ਉਧਰ ਹੋਣੀਆਂ ਕੁਛ। ਤਿੰਨ ਜਣੇ ਅਸੀਂ, ਦੋ ਆਲੂ ਪਾਉਣੇ ਆ ਤੇ ਇੱਕ ਅੱਧਾ ਪਿਆਜ਼ ਪਾ ਕੇ ਸਾਡੇ ਜੋਗੀਆਂ ਬਣ ਜਾਣੀਆਂ ਵਾਧੂ। ਲਓ ਜੀ, ਆਹ ਵੇਖੋ ਲੱਗੀਆਂ ਭਿੰਡੀਆਂ ਵੀ ਲੱਗੀਆਂ ਨੇ। ਭਿੰਡੀਆਂ ਦੇ ਬੂਟੇ ਕੁਛ ਉਧਰ ਵੀ ਆ। ਘਾਹ ਹੋ ਗਿਆ ਹੁਣ, ਹੁਣ ਆ ਕੇ ਫੌਜੀ ਸਾਹਿਬ ਕੱਢਣਗੇ, ਹੁਣ ਅਸੀਂ ਤੇ ਨਹੀਂ ਕੁਛ ਵੀ ਕਰਨਾ। ਆਹ ਵੇਖੋ ਕਿੰਨੀਆਂ ਵੱਡੀਆਂ ਹੋਈਆਂ, ਇੰਨੀਆਂ ਸਾਰੀਆਂ ਚੱਲੀਆਂ। ਪਾਉਣ ਵਾਸਤੇ ਵੀ ਨੀ ਮੈਂ ਕੁਛ ਲੈ ਕੇ ਆਈ। ਲਓ ਜੀ, ਕਿੰਨੀਆਂ ਸਾਰੀਆਂ ਨਿਕਲ ਆਈਆਂ। ਮੈਨੂੰ ਲੱਗਾ ਸੀ ਦੋ ਤਿੰਨ ਹੀ ਆ, ਇਹ ਤਾਂ ਬਹੁਤ ਸਾਰੀਆਂ ਨੇ ਸਾਡੇ ਜੋਗੀਆਂ ਦੇ। ਲਓ ਜੀ, ਬਹੁਤ ਨਿਕਲ ਆਈਆਂ। ਆ ਰਹਿ ਚੱਲੀ ਸੀ। ਚਲੋ ਇੰਨੀਆਂ ਨਿਕਲ ਆਈਆਂ, ਇੰਨੀਆਂ ਸਾਰੀਆਂ ਸ਼ਿਮਲਾ ਮਿਰਚਾਂ। ਵਾਓ, ਭਿੰਡੀਆਂ ਵੀ ਲੱਗੀਆਂ ਨੇ ਤੇ ਘਾਹ ਵੀ ਬਹੁਤ ਚੜਿਆ ਵਾ। ਮੈਂ ਨਾ ਪਹਿਲੋਂ ਜਾ ਕੇ ਮੈਂ ਲੈ ਆਉਣੀ ਆ ਛਿੱਕੂ। ਲਓ ਜੀ, ਮੈਂ ਲੈ ਆਈ ਆ ਛਿੱਕੂ। ਜ਼ਿਆਦੀਆਂ ਸੀ ਨਾ ਸ਼ਿਮਲਾ ਮਿਰਚਾਂ, ਸ਼ਾਇਦ ਹਾਫ ਕੇਜੀ ਤਾਂ ਹੋਣਗੀਆਂ ਹੀ ਮੈਨੂੰ ਲੱਗਦਾ। ਜਿੱਦਾਂ ਬੂਟੇ ਘੱਟ ਤੇ ਘਾਹ ਜ਼ਿਆਦਾ ਦਿਖਣ ਡਿਆ ਹੁਣ ਤੇ। ਜਦੋਂ ਆ ਗਏ ਫੌਜੀ ਸਾਹਿਬ, ਉਹਨਾਂ ਨੇ ਸਭ ਕਰ ਦੇਣਾ ਵਾ ਕਲੀਅਰ, ਸਾਫ ਸੁਥਰਾ। ਘਾਹ ਘੂ ਪੁੱਟ ਦਿੰਦੇ ਹੁੰਦੇ, ਉਹਨਾਂ ਕੁਛ ਰਹਿਣ ਨਹੀਂ ਦੇਣਾ। ਤੇ ਬੈਂਗਣਾਂ ਨੂੰ ਵੀ ਫੁੱਲ ਪੈਣ ਲੱਗ ਗਏ ਨੇ। ਇੰਨੇ ਕੁ ਨਿਕਲ ਆਈਆਂ ਵਾ ਸ਼ਿਮਲਾ ਮਿਰਚਾਂ। ਤੇ ਆ ਨਾ ਹਰੀਆਂ ਮਿਰਚਾਂ ਦੇ ਬੂਟੇ ਨੇ ਭਰੇ ਆ। ਸਤਿ ਸ਼੍ਰੀ ਅਕਾਲ ਦੀਦੀ। ਆਹ, ਚੰਗਾ, ਸਤਿ ਸ਼੍ਰੀ ਅਕਾਲ ਮਾਮੀ ਜੀ। ਸਬਜ਼ੀਆਂ ਵੇਖ ਲਓ, ਟੁੱਟਣ ਡੈ ਪਈਆਂ, ਟੁੱਟਣ ਡੈ ਪਈਆਂ ਸਬਜ਼ੀਆਂ।
ਆਹੋ, ਆ ਜਾਓ। ਆਹੋ, ਹਾਂਜੀ ਹਾਂਜੀ, ਹੁਣੇ ਆਇਆ ਸੀ। ਹਾਂਜੀ, ਸ਼ਿਮਲਾ ਮਿਰਚਾਂ। ਹਾਂਜੀ, ਆਹ ਬੜੀਆਂ ਸੋਹਣੀਆਂ ਲੱਗੀਆਂ ਵਾ। ਨਾਲੇ ਇਹਨਾਂ 'ਚ ਕਿਹੜੀ ਕੋਈ ਸਪਰੇਅ ਆ, ਹਨਾ? ਲੱਗਣ ਡੈ ਪਈਆਂ ਹੁਣ, ਘਾਹ ਹੋਇਆ ਪੁੱਟਣ ਵਾਲਾ ਵਾ, ਭਿੰਡੀਆਂ ਭੁੰਡੀਆਂ ਡੈ ਪਈਆਂ ਲੱਗਣ। ਇਹ ਨਾ ਵਿੱਚੋਂ ਮਤਲਬ ਨਾ ਦੋ ਦੋ ਤਰੀਕਿਆਂ ਦਾ ਵਾ ਲਸਣ। ਜਿਹੜਾ ਇੱਕ ਦੇਸੀ ਜਿਹਾ ਵਾ, ਉਹ ਤੇ ਹੋ ਗਿਆ ਪੁੱਟਣ ਵਾਲਾ, ਤੇ ਜਿਹੜਾ ਦੂਜਾ ਹਰਾ ਵਾ ਨਾ, ਇਹ ਧੰਨਾ ਬਾਹਰੋਂ ਲਿਆਇਆ ਸੀ ਵੀ। ਇਹ ਹੋਰ ਵੀ ਆ। ਆਹ ਜਿਹੜਾ ਹਰਿਆ ਵਾ, ਇਹ ਧੰਨਾ ਲਿਆਇਆ ਸੀ ਬਾਹਰੋਂ।
ਅੱਛਾ ਅੱਛਾ, ਗਲੇਲਾ ਮੋਟੀਆਂ ਵਾ?
ਹਾਂਜੀ। ਨਹੀਂ ਨਹੀਂ, ਆ ਮੋਟਾ, ਇਹ ਤੇ ਪੂਰੇ ਪਿਆਜ਼ ਹੀ ਆ, ਇਹਨਾਂ ਚ ਤੁਰੀਆਂ ਨਹੀਂ ਨਿਕਲਦੀਆਂ।
ਅੱਛਾ, ਤੂੰ ਦੂਜਾ ਬਿਨਾਂ ਤੋਂ
ਹਾਂਜੀ
ਆ ਆ ਕਿਹੜੀ ਅਪੀਲ ਕਰਦੇ ਆ ਨਾ?
ਹਾਂਜੀ।
ਪੀਲ ਤਾਂ
ਅੱਛਾ, ਇਹ ਨਾ ਕਿਸੇ ਕਿਸੇ ਬਿਮਾਰੀ ਤੇ ਵੀ ਇਹਦਾ ਹੁੰਦਾ ਵਾ, ਪਰ ਮੈਨੂੰ ਯਾਦ ਨਹੀਂ ਆਉਣ ਡਿਆ ਹੁਣ ਕਦ।
ਹਾਂ ਨਹੀਂ, ਵੀ ਰਾਹ ਦੀ ਹੁੰਦੀ ਨਾ ਕਰਦੀ ਪੱਤੇ ਨਾ ਪੀੜ ਦੇ ਪੱਤੇ ਤੇ ਵਿੱਚ
ਉਹ ਚੁਕੰਦਰਾਂ ਵੀ ਲੱਗੀਆਂ।
ਆਹ ਚੁਕੰਦਰ ਵਾ,
ਚਲਾਈ।
ਹਾਂਜੀ, ਖਾਂਦੇ ਆ, ਖਾਂਦੇ ਪੁੱਟਦੇ ਆ, ਇੱਕ
ਖਾਇਆ ਕਰੋ ਹੁਣ, ਮੁੜ ਕੇ ਖਰਾਬ ਹੋ ਜਾਣੀ। ਅੱਛਾ,
ਵਿੱਚ ਚਲਾਈ।
ਲੈ ਜਾਈਦੀ ਪੁੱਟ ਕੇ।
ਬੜੇ ਦਿਨਾਂ ਬਾਅਦ ਮੰਦੀ ਵੇਖਿਆ ਸੀ।
ਬਲੌਗ ਚ ਨੀ ਵੇਂਹਦੇ?
ਆਹੋ, ਤੇ ਕਦੀ ਕਦੀ ਵੇਖਦੀ ਜਦੋਂ ਟਾਈਮ ਲੱਗੇ।
ਅੱਛਾ।
ਮੈਨੂੰ ਉਹ ਨੀ ਕਰਨਾ ਆਉਂਦਾ।
ਸਬਸਕ੍ਰਾਈਬ।
ਆਹੋ, ਨਹੀਂ ਕੀ ਹੁੰਦਾ ਉਹਦਾ, ਕਮੈਂਟ ਨੀ ਕਰਨਾ ਆਉਂਦਾ।
ਅੱਛਾ, ਥੱਲੇ ਕਮੈਂਟ ਨੀ ਲਿਖਣਾ ਆਉਂਦਾ, ਠੀਕ ਹੈ।
ਨਿਆਣਿਆਂ ਨੇ ਮੈਂ ਇੱਕ ਵਾਰੀ ਪੁੱਛਿਆ ਤੇ ਕਹਿੰਦਾ ਤੂੰ ਕਿਹਨੂੰ ਕਰਨਾ, ਤੇ ਮੈਂ ਦੱਸਿਆ ਹੀ ਨੀ। ਓਦਾਂ ਵੇਖ ਲੈਣੀ ਪਰ ਓਦਾਂ।
ਚਲਾਈ ਵਿੱਚ ਥੋੜੀ ਚਲਾਈ ਤੋੜ ਲੈਣੀ ਆ
ਹਾਂ,
ਇਹ ਨਾ ਵੈਸੇ ਕਿਸੇ ਬਿਮਾਰੀ ਵਾਸਤੇ ਵੀ ਆ, ਪਰ ਮੈਨੂੰ ਹੁਣ ਨੀ ਯਾਦ ਆਉਣ ਡਿਆ।
ਵਿੱਚੇ ਪੂਰੇ ਘਰ ਪੱਤੇ ਘਰ ਲਾਈ ਆ। ਹਾਂ ਭੈਣ ਜੀ, ਤਾਂ ਕਿ ਘਰੋਂ ਪੁੱਟ ਕੇ ਨਾ, ਘਰੋਂ ਤੋੜ ਕੇ ਉਹਨਾਂ ਘਰੇ ਲਾਈ ਆਪਣੇ ਪੱਤੇ
ਹੋਣਾ।
ਹਾਂ, ਇਹ
ਹੂੰ।
ਲਾਏ ਉਹਨਾਂ ਘਰੇ।
ਕਿਸੇ ਬਿਮਾਰੀ ਦਾ YouTube ਤੇ ਦੱਸਦੇ, ਪਰ ਮੈਨੂੰ ਹੁਣ ਨੀ ਯਾਦ ਆਉਣ ਡਿਆ ਕਾਹਦੇ ਵਾਸਤੇ ਆ।
ਆਹੋ ਆਹੋ ਆਲੂ ਪਾ
ਉਹ ਉਹ ਕਿੱਡੇ ਸੋਹਣੇ ਉਹਦੇ ਪੱਤੇ ਲੱਗਣ ਦੇ ਆ, ਕਿੱਡੇ ਚਿੱਟੇ ਆ।
ਇਹ ਪਿਆਜ਼ ਵੀ ਏਡੇ ਏਡੇ ਜਿੱਦਾਂ ਗੰਢੇ ਹੁੰਦੇ ਆ,
ਮੋਟੇ ਹੁੰਦੇ।
ਭਾਵੇਂ ਆ ਜੇ ਤਰੀ ਵਾਲੀ ਸਬਜ਼ੀ ਚ ਭਾਵੇਂ ਉਹ ਘੋਟ ਕੇ ਪਾ ਲਏ ਬਣਾ ਹਨਾ ਪੱਤੇ, ਬੜੀ ਸਵਾਦ ਬਣਦੀ ਹੁੰਦੀ।
ਤੁਰੀਆਂ ਨੀ ਹੁੰਦੀਆਂ। ਆਹੋ, ਆ ਆ ਖੜੀ ਦੇ ਉਹਦਾ ਮੈਂ ਲੈ ਜਾਣੀ ਹੁੰਦੀ ਕੀਰਾ ਪੱਤੇ ਜੇ।
ਆਹੋ, ਉਹ ਸਵਾਦ ਬਣਦੇ, ਚੀਰ ਕੇ ਤੜਕਾ ਲਾਓ, ਬੜੀ ਸਵਾਦ ਬਣਦੀ ਆਲੂਆਂ ਦੀ ਸਬਜ਼ੀ।
ਹਾਂਜੀ। ਹੂੰ, ਬੜੇ ਵਧੀਆ, ਬੜੇ ਟੇਸਟੀ ਬਣਦੇ ਆ।
ਹੂੰ।
ਆ ਪੁਦੀਨਾ।
ਕਿੱਥੇ ਦੀ?
ਨਹੀਂ,
ਨਹੀਂ ਨਹੀਂ, ਓਦਾਂ ਹੀ।
ਤੂਤ ਵਗੈਰਾ ਪੁੰਗਰਿਆ ਕੀ ਹੈ?
ਹਾਂਜੀ, ਤੂਤ ਆ।
ਤੂਤ ਵਾ ਲੱਗਦਾ।
ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ ਜੀ। ਆ ਜਾਓ, ਆਉਣਾ ਨੀ?
ਫੇਰ ਆਉਂਗੀ। ਆਉਣਾ ਤੇ ਇਹ ਕਹਿਣ ਡੇ ਜਾਵਾਂਗੇ ਤੇ ਮੈਂ ਜਾਇਆ ਨੀ ਗਿਆ, ਇਹਨਾਂ ਸੋਫੇ ਵੇਖਣੇ ਡੈਡੀ ਨੇ।
ਠੀਕ ਠਾਕ। ਅੱਛਾ ਅੱਛਾ, ਕੋਈ ਗੱਲ ਨੀ, ਆ ਜਾਓ। ਬਰਾਏ ਨੇ ਆ ਜਾਣਾ ਕੱਲ ਨੂੰ।
ਫੋਟੋ ਵੇਖਿਆ ਨਾ ਬੜੀ ਸੋਹਣੀ। ਹਾਂ, ਚਲ ਆਵਾਂਗੇ, ਨਾਲੇ ਮਿਲ ਕੇ ਜਾਵਾਂਗੇ।
ਹਾਂਜੀ, ਆ ਜਾਓ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਾਮੀ ਜੀ। ਹਾਂ, ਆ ਜਾਇਓ, ਕੋਈ ਗੱਲ ਨੀ। ਕੱਲ ਨੂੰ ਨਾ ਪਹੁੰਚਣਾ ਰਾਤ ਨੂੰ।
ਅੱਛਾ, ਲੈਣ ਜਾਊਂਗੀ ਫਿਰ।
ਹਾਂਜੀ, ਆਹੋ, ਲੈਣ ਜਾਣਾ ਵਾ।
ਅੱਛਾ।
ਹਾਂਜੀ, ਉਹ ਕਹਿਣ ਡੇ ਧਰਨੇ ਧੁਰਨੇ ਲੱਗੇ ਤੇ ਭਾਵੇਂ ਲੇਟ ਹੋ ਜੇ। ਧਰਨੇ।
ਲੋ ਜੀ, ਆ ਮੇਰੇ ਜਠਾਣੀ ਖੜੇ ਆ ਲਾਗੇ ਤੇ ਮੈਂ ਅੰਮ੍ਰਿਤਸਰ ਗਈ, ਉਹ ਕਲਿੱਪ ਵੀ ਨਾਲ ਲਾ ਦੇਣ ਲੱਗੀ ਆ। ਦਰਬਾਰ ਸਾਹਿਬ ਲੱਗੀ ਆ ਮੈਂ ਲੰਗਰ ਛਕਣ ਤੇ ਆ ਬੈਠੀ ਆ ਮੈਂ ਨਾਲ ਸੰਗਤਾਂ ਦੇ। ਲੋ ਜੀ, ਪ੍ਰਸ਼ਾਦਾ ਛਕ ਲਓ ਸਾਰੇ ਜਾਣੇ ਤੇ ਸੰਗਤਾਂ ਛਕਣ ਡੀਆਂ ਨੇ ਪ੍ਰਸ਼ਾਦਾ। ਤੇ ਮੈਂ ਮਿਲਣ ਆਈ ਆ ਅੰਮ੍ਰਿਤਸਰ ਆਪਣੇ ਵੀਰ ਤੇ ਭਾਬੀ ਜੀ ਨੂੰ, ਯੂਪੀ ਤੋਂ ਇੱਥੇ ਸੇਵਾ ਕਰ ਰਹੇ ਨੇ ਅੰਮ੍ਰਿਤਸਰ। ਮੈਂ ਉਹਨਾਂ ਨੂੰ ਮਿਲਣ ਵਾਸਤੇ ਆਈ ਆ। ਮੇਰੇ ਮਾਸੀ ਜਾਣ ਡੇ, ਮੇਰੇ ਭਾਬੀ ਜੀ ਨੇ, ਤੇ ਆ ਮੇਰੇ ਭਾਬੀ ਜੀ ਬੈਠੇ ਨੇ। ਤੇ ਤੇ ਆ ਮੇਰੇ ਵੀਰ ਜੀ ਨੇ, ਤੇ ਇਹ ਆਏ ਨੇ ਸੇਵਾ ਕਰਨ ਵਾਸਤੇ ਦਰਬਾਰ ਸਾਹਿਬ, ਤੇ ਇਹਨਾਂ ਨੇ ਰੂਮ ਲਿਆ ਵਾ ਉੱਥੇ, ਤੇ ਸੇਵਾ ਕਰਦੇ ਕਰਦੇ ਮੇਰੇ ਨਾਲ ਆ ਗਏ ਨੇ, ਰੂਮ 'ਚ ਅਸੀਂ ਆ ਗਏ ਆ ਮੱਥਾ ਟੇਕ ਕੇ ਉੱਥੋਂ ਦਰਬਾਰ ਸਾਹਿਬ ਤੋਂ। ਮੈਂ ਕਲਿੱਪ ਸ਼ੂਟ ਨਹੀਂ ਕੀਤੀ ਕਿਉਂਕਿ ਟਾਈਮ ਥੋੜ੍ਹਾ ਥੋੜ੍ਹਾ ਹੀ, ਤਾਂ ਕਰਕੇ ਵੀ ਮੈਂ ਕਿਹਾ ਵੀ ਚਲੋ ਆਪਾਂ ਮਿਲਦੇ ਹਾਂ ਭੈਣ ਭਾਈਆਂ ਨੂੰ, ਤੇ ਵੀਡੀਓ ਤੇ ਰੋਜ਼ ਪਾਉਂਦੀਆਂ ਹੀ ਰਹਿਣੀਆਂ ਵਾ। ਤੇ ਇਹ ਆਹ ਮੁੰਡੇ ਜਿਹੜੇ ਵੀ ਯੂਪੀਓਂ ਆਏ ਆ, ਮੇਰੇ ਮਾਸੀ ਜੀ ਬੈਠੇ ਨੇ, ਮੇਰੇ ਭਾਬੀ ਜੀ ਦੇ ਮੰਮਾ, ਤੇ ਆਹ ਭਤੀਜਾ ਵਾ ਮੇਰਾ, ਮੇਰੇ ਭਾਬੀ ਜੀ ਦਾ ਭਤੀਜਾ, ਤੇ ਮੇਰਾ ਵੀ ਭਤੀਜਾ ਲੱਗਾ। ਤੇ ਮੇਰੇ ਭਾਬੀ ਜੀ ਅੰਗੂਰ ਧੋ ਕੇ ਲਿਆਉਣ ਡੇ ਆ, ਤੇ ਮੈਨੂੰ ਕਹਿੰਦੇ ਕਿ ਤੂੰ ਅੰਗੂਰ ਖਾ ਜੀ ਜਾਣ ਲੱਗੀ, ਗਰਮੀ ਬਹੁਤ ਜ਼ਿਆਦਾ ਵਾ। ਤੇ ਹੁਣ ਮੈਂ ਆ ਗਈ ਆ ਘਰ, ਤੇ ਸ਼ਾਮਾਂ ਨੂੰ ਬਹੁਤ ਜ਼ਿਆਦਾ ਹਨੇਰੀ ਆ ਗਈ ਆ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਇੱਕ ਛੋਟੀ ਜਿਹੀ ਕਲਿੱਪ ਹਨੇਰੀ ਵਾਲੀ ਵੀ ਸ਼ੇਅਰ ਕਰ ਦਿੰਦੀ ਆ। ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਆ, please like, share, subscribe, comment ਕਰਨਾ ਨਾ ਭੁੱਲਿਓ। Bye bye.